ਹੈਲੋ ਫਰੈਂਡਸ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਆਪਾਂ ਬਣਾ ਰਹੇ ਹਾਂ ਵੇਸਣ ਤੇ ਮੈਦਾ ਤੇ ਕਣਕ ਦੇ ਆਟੇ ਦੀ ਆਪਾਂ ਰੋਟੀ। ਤੁਸੀਂ ਇਹਨੂੰ ਨਾਨ ਵੀ ਕਹਿ ਸਕਦੇ ਆ। ਤੇ ਮੈਂ ਮੈਦਾ ਤੇ ਆਟਾ ਛਾਣ ਲਿਆ ਤੇ ਹੁਣ ਮੈਂ ਵੇਸਣ ਇਹਦੇ ਵਿੱਚ ਛਾਣ ਰਹੀ ਹਾਂ। ਤੇ ਆਪਾਂ ਵੇਸਣ ਛਾਣ ਕੇ ਤੇ ਇਹ ਚੰਗੀ ਤਰ੍ਹਾਂ ਆਪਾਂ ਛਾਣ ਲਵਾਂਗੇ ਵੇਸਣ ਨੂੰ, ਕਿਉਂਕਿ ਵੇਸਣ ਨੂੰ ਛਾਣਨਾ ਚਾਹੀਦਾ ਇਹਦੇ ਵਿੱਚ ਕੁਛ, ਕਿਉਂਕਿ ਆਪਾਂ ਬਾਜ਼ਾਰ ਤੋਂ ਵੇਸਣ ਲਿਆਂਦਾ ਅਤੇ ਕੁਛ ਵਿੱਚ ਹੁੰਦਾ ਇਹਦੇ। ਇਹ ਆਪਾਂ ਛਾਣ ਕੇ ਪਾਇਆ। ਇਹਨੂੰ ਹੁਣ ਆਪਾਂ ਮਿਕਸ ਕਰ ਲਾਂਗੇ। ਇਹਨੂੰ ਮਿਕਸ ਕਰਕੇ ਹੁਣ ਆਪਾਂ ਇਹਦੇ ਵਿੱਚ ਟੇਸਟ ਦੇ ਅਕੋਰਡਿੰਗ ਤੁਸੀਂ ਲੂਣ ਮਿਰਚ ਪਾ ਸਕਦੇ ਹੋ। ਇਹ ਮੈਂ ਲੂਣ ਪਾ ਰਹੀ ਹਾਂ। ਇਹ ਤੁਸੀਂ ਜਿੰਨਾ ਤੁਹਾਡੇ ਹਿਸਾਬ ਨਾਲ ਤੁਸੀਂ ਪਾ ਸਕਦੇ, ਜੇ ਤੁਸੀਂ ਜ਼ਿਆਦਾ ਖਾਂਦੇ ਜ਼ਿਆਦਾ ਪਾ ਲਓ। ਅਤੇ ਥੋੜ੍ਹੀ ਜਿਹੀ ਮੈਂ ਮਿਰਚ ਲਾਲ ਪਾ ਰਹੀ ਹਾਂ। ਥੋੜ੍ਹੀ ਜਿਹੀ ਆਪਾਂ ਪਾ ਰਹੇ ਹਾਂ ਕਾਲੀ ਮਿਰਚ। ਇਹ ਆਪਾਂ ਕਾਲੀ ਮਿਰਚ ਪਾ ਲਈ ਆ। ਹੁਣ ਆਪਾਂ ਥੋੜ੍ਹਾ ਜਿਹਾ ਜੀਰਾ ਪਾ ਲਿਆ। ਤੇ ਇੱਧਰ ਮੇਰਾ ਤੰਦੂਰ ਤਪ ਰਿਹਾ, ਦੇਖੋ ਜੀ ਵਿੱਚੋਂ ਲਾਲ ਹੋ ਰਿਹਾ ਇਹ। ਤੇ ਇੱਧਰ ਆਪਾਂ ਬਾਲਣ ਪਾਤਾ ਸੀ ਤੰਦੂਰ ਦੇ ਵਿੱਚ ਤੇ ਤੰਦੂਰ ਆਪਣਾ ਲਾਲ ਹੋ ਗਿਆ। ਤੇ ਹੁਣ ਆਪਾਂ ਲੱਗੇ ਪੇੜੇ ਕਰਨ। ਇਹ ਆਪਾਂ ਪਾਣੀ ਹੱਥ ਲਾ ਕੇ ਪਕਾਵਾਂਗੇ ਆਪਣੇ ਜਿਹੜੇ ਫੁਲਕੇ ਆਪਾਂ ਬਣਾਉਣੇ ਆ। ਤੇ ਮੈਂ ਪਹਿਲਾਂ ਪੇੜੇ ਕਰਕੇ ਸਾਰੇ ਮੈਂ ਰੱਖ ਲੂੰਗੀ। ਇਹ ਤੁਸੀਂ ਥੋੜ੍ਹੇ ਜਿਹੇ ਵੱਡੇ ਪੇੜੇ ਲੈਣੇ ਆ। ਵੱਡੇ ਪੇੜੇ ਲੈ ਕੇ ਫਿਰ ਤੁਸੀਂ ਇਹਨੂੰ ਹੱਥਾਂ 'ਤੇ ਥੱਪ ਲੈਣਾ। ਇਹ ਮੈਂ ਸਾਰੇ ਪੇੜੇ ਕਰਕੇ ਤੇ ਆਪਾਂ ਇਸ ਤਰ੍ਹਾਂ ਪਾਣੀ ਹੱਥ ਲਾ ਕੇ ਤੇ ਆਪਾਂ ਰੱਖੀ ਜਾਂਦੇ ਪਲੇਟ ਦੇ ਵਿੱਚ। ਇਹਨੂੰ ਥੱਲੇ ਪਾਣੀ ਲਾਉਣਾ ਪੇੜੇ ਦੇ, ਕਿਉਂਕਿ ਜਿਹੜਾ ਚਿਪਕ ਨਾ ਜਾਵੇ ਆਪਣਾ ਜਿਹੜਾ ਪੇੜਾ ਹੈ ਥਾਲੀ ਦੇ ਵਿੱਚ ਚਿਪਕ ਨਾ ਜਾਵੇ, ਤਾਂ ਕਰਕੇ ਇਸ ਤਰ੍ਹਾਂ ਮੈਂ ਪਾਣੀ ਲਾ ਲਾ ਕੇ ਨੀਚੇ ਪਾਣੀ ਲਾ ਲੈਂਦੀ ਹਾਂ ਅਤੇ ਰੱਖ ਦਿੰਦੀ ਹਾਂ। ਤੁਸੀਂ ਇਸੇ ਤਰ੍ਹਾਂ ਹੀ ਸਾਰੇ ਪੇੜੇ ਕਰਕੇ ਰੱਖ ਲੈਣੇ ਆ। ਜੇ ਮੇਰੇ ਚੈਨਲ 'ਤੇ ਨਿਊ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਇਹ ਦੇਖੋ ਜੀ, ਮੈਂ ਸਾਰੇ ਪੇੜੇ ਕਰਕੇ ਰੱਖ ਲਏ ਆ। ਆਪਾਂ ਥੋੜ੍ਹਾ ਜਿਹਾ ਪਾਣੀ ਲਾ ਲੈਂਦੇ ਹਾਂ, ਕਿਉਂਕਿ ਜਿਹੜਾ ਥੋੜ੍ਹਾ ਜਿਹਾ ਨਮਕ ਪਾਇਆ ਉਹਦੇ ਨਾਲ ਆਟਾ ਥੋੜ੍ਹਾ ਜਿਹਾ ਆਪਣਾ ਢਿੱਲਾ ਹੋ ਗਿਆ, ਕਿਉਂਕਿ ਨਮਕ ਦੇ ਨਾਲ ਹਮੇਸ਼ਾ ਹੀ ਆਟਾ ਥੋੜ੍ਹਾ ਜਿਹਾ ਢਿੱਲਾ ਹੋ ਹੀ ਜਾਂਦਾ ਹੈ। ਜਦੋਂ ਆਪਾਂ ਨਮਕ ਪਾਉਣੇ ਆ ਉਦੋਂ ਆਟਾ ਢਿੱਲਾ ਹੋ ਜਾਂਦਾ। ਇਸੇ ਤਰ੍ਹਾਂ ਆਪਾਂ ਸਾਰੇ ਪੇੜੇ ਕਰ ਲਾਂਗੇ।
ਦੇਖੋ ਜੀ, ਮੇਰਾ ਅਖੀਰਲਾ ਪੇੜਾ ਹੈ, ਥੋੜ੍ਹਾ ਜਿਹਾ ਆਪਾਂ ਵੱਡਾ ਬਣਾ ਲਾਂਗੇ। ਤੇ ਮੈਂ ਪੇੜੇ ਕਰ ਲਏ ਆ, ਦੇਖੋ ਜੀ। ਤੇ ਇੱਧਰ ਹੁਣ ਮੇਰਾ ਤੰਦੂਰ ਲਾਲ ਹੋ ਗਿਆ। ਇੱਧਰ ਮੈਂ ਦੋ ਰੋਟੀਆਂ ਲਾ ਲਈਆਂ ਤੇ ਮੈਂ ਦਹੀਂ ਦੇ ਨਾਲ ਪਰੋਸੀਆਂ ਹੋਈਆਂ। ਆਹ ਦੇਖੋ ਜੀ, ਤੁਸੀਂ ਦੇਖ ਸਕਦੇ ਆ। ਤੇ ਬਹੁਤ ਹੀ ਟੇਸਟੀ ਰੋਟੀਆਂ ਬਣੀਆਂ। ਮਾੜੀ ਜਿਹੀ ਅੱਗ ਦੇ ਵਿੱਚ ਰੱਖ ਦਿਆਂਗੇ ਕਿਉਂਕਿ ਥੱਲਿਓਂ ਥੋੜ੍ਹੀ ਜਿਹੀ ਮੈਨੂੰ ਕੱਚੀ ਲੱਗਦੀ ਆ। ਵਿੱਚ ਅੱਗ ਵੀ ਮੱਚ ਰਹੀ ਆ। ਇਹ ਤੁਸੀਂ ਦੇਖ ਸਕਦੇ ਆ, ਬਹੁਤ ਹੀ ਵਧੀਆ ਰੋਟੀਆਂ ਬਣ ਕੇ ਆਪਣੀਆਂ। ਜੇ ਤੁਸੀਂ ਇਸ ਤਰ੍ਹਾਂ ਸੇਕ ਵੀ ਲਾ ਸਕਦੇ ਹੋ, ਉੱਪਰ ਰੱਖ ਕੇ ਆਪਣਾ ਤੰਦੂਰ ਦੇ ਵਿੱਚ ਸੇਕ ਲੱਗੀ ਜਾਂਦਾ। ਦੇਖੋ ਜੀ, ਤੇ ਆਪਾਂ ਥੋੜ੍ਹਾ ਜਿਹਾ ਵਿੱਚ ਹੁਣ ਫੇਰ ਹੋਰ ਰੱਖ ਦਿਆਂਗੇ ਤੇ ਇਸੇ ਤਰ੍ਹਾਂ ਆਪਾਂ ਸਾਰੀਆਂ ਰੋਟੀਆਂ ਨੂੰ ਪਕਾ ਲਾਂਗੇ। ਇਹ ਆਪਾਂ ਹੁਣ ਪੇੜਾ ਭੰਨ ਲਿਆ ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਥੱਪ ਲਾਂਗੇ। ਦੇਖੋ ਜੀ, ਆਪਾਂ ਪਾਣੀ ਲਾ ਲਿਆ ਹੱਥ ਨੂੰ ਤੇ ਇਸ ਤਰ੍ਹਾਂ ਕਰਕੇ ਆਪਾਂ ਰੋਟੀ ਵਿੱਚ ਲਗਾ ਲਾਂਗੇ। ਇਹ ਫਿਰ ਮੈਂ ਪੇੜਾ ਭੰਨ ਰਹੀ ਹਾਂ ਤੇ ਮਾੜਾ ਜਿਹਾ ਪਾਣੀ ਹੱਥਾਂ ਨੂੰ ਲਾਇਆ ਹੋਇਆ ਸੀ ਮੇਰੇ। ਇਸ ਤਰ੍ਹਾਂ ਕਰਕੇ ਆਪਾਂ ਰੋਟੀ ਨੂੰ ਵਿੱਚ ਲਗਾ ਦੇਣਾ। ਇਹ ਦੇਖੋ ਜੀ, ਦੂਸਰੀ ਰੋਟੀ ਵੀ ਮੈਂ ਵਿੱਚ ਲਗਾਤੀ ਆ। ਫਿਰ ਆਪਾਂ ਪੇੜਾ ਭੰਨ ਕੇ ਤੇ ਇਹਨੂੰ ਰੋਟੀ ਨੂੰ ਥੱਪ ਕੇ ਆਪਾਂ ਫਿਰ ਵਿੱਚ ਬਣਾ ਲਵਾਂਗੇ। ਤੇ ਇਹ ਦੇਖੋ ਜੀ, ਆਪਣੀ ਰੋਟੀ ਫਿਰ ਆਪਾਂ ਥੱਪ ਲਈ ਹੱਥਾਂ 'ਚ, ਹੱਥਾਂ ਨਾਲ ਥੱਪ ਲਈ, ਸੌਰੀ। ਤੇ ਇਹ ਆਪਾਂ ਫਿਰ ਵਿੱਚ ਲਗਾਤੀ ਆ। ਇਹਨਾਂ ਨੂੰ ਤੁਸੀਂ ਨਾਨ ਦਾ ਰੂਪ ਵੀ ਦੇ ਸਕਦੇ ਹੋ, ਕਿਉਂਕਿ ਨਾਨ ਦੇ ਵਿੱਚ ਥੋੜ੍ਹਾ ਜਿਹਾ ਮੈਦਾ ਜ਼ਿਆਦਾ ਪੈਂਦਾ, ਆਪਾਂ ਥੋੜ੍ਹਾ ਜਿਹਾ ਮੈਦਾ ਘੱਟ ਪਾਇਆ, ਪਰ ਮੈਦਾ ਆਪਾਂ ਜ਼ਰੂਰ ਪਾਇਆ ਹੋਇਆ। ਤੇ ਆਪਾਂ ਫੇਰ ਰੋਟੀ ਨੂੰ ਇਹਨੂੰ ਵਿੱਚ ਲਾ ਦਿਆਂਗੇ। Thank you for watching.